ਸੰਗਰੂਰ ਵਾਸੀਆਂ ਨੇ ਇਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਕੰਟਰੀਬਿਊਸ਼ਨ ਕੀਤਾ ਹੈ ਤੇ ਬਹੁਤ ਵੱਧ ਚੜ੍ਹ ਕੇ ਸ਼ਹਿਰ ਦੀ ਸਜਾਵਟ ਕੀਤੀ ਹੈ।
ਇੰਨਾ ਚਾਅ ਹੈ ਵੀ ਅਸੀਂ ਇਹਨੂੰ ਬਿਆਨ ਨਹੀਂ ਕਰ ਸਕਦੇ। ਇਸ ਤੋਂ ਵੱਡੀ ਸਾਡੇ ਵਾਸਤੇ ਖੁਸ਼ੀ ਦੀ ਗੱਲ ਨਹੀਂ।
ਸੰਗਰੂਰ ਵਾਸੀ ਦੇ ਦਿਲ ਦੇ ਵਿੱਚ, ਹਰ ਰਾਮ ਭਗਤ ਦੇ ਦਿਲ ਦੇ ਵਿੱਚ ਬਹੁਤ ਖੁਸ਼ੀ ਹੈ।
500 ਸਾਲ ਬਾਅਦ ਪ੍ਰਭੂ ਸ਼੍ਰੀ ਰਾਮ ਅਯੋਧਿਆ 'ਚ ਵਿਰਾਜਮਾਨ ਹੋ ਰਹੇ ਨੇ। ਸਾਰਾ ਸ਼ਹਿਰ, ਸਾਰੇ ਸੰਸਥਾਵਾਂ ਇਕੱਠੀਆਂ ਹੋ ਰਹੀਆਂ ਨੇ।
ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੀ 21 ਤਰੀਕ ਨੂੰ ਯਾਤਰਾ ਦੇ ਵਿੱਚ ਮਰਿਆਦਾ ਦੇ ਨਾਲ ਆਪਾਂ ਸ਼ਾਮਿਲ ਹੋਈਏ।
ਸ਼੍ਰੀ ਰਾਮਚੰਦਰ ਜੀ ਦੇ ਸਾਨੂੰ ਅਯੁੱਧਿਆ ਦੇ ਵਿੱਚ 500 ਸਾਲ ਤੋਂ ਵੱਧ ਸਮਾਂ ਆਪਣੇ ਉੱਥੇ ਬਿਰਾਜਮਾਨ ਹੋ ਰਹੇ ਨੇ, ਉਹਦੀ ਖੁਸ਼ੀ ਦੇ ਵਿੱਚ ਅਸੀਂ ਕਲਯੁੱਗ ਦੇ ਜੋ ਪ੍ਰਾਣੀ ਸੀ, ਸਾਨੂੰ ਇਹ ਉਹੀ ਸਤਯੁੱਗ ਵਾਲਾ ਟਾਈਮ ਮਿਲ ਗਿਆ।
ਜਦ ਤੁਸੀਂ ਦੇਖ ਸਕਦੇ ਹੋ, ਸਾਰਾ ਬਾਜ਼ਾਰ, ਸਾਰਾ ਸ਼ਹਿਰ ਜਗਮਗ ਹੋਇਆ ਪਿਆ। ਦੀਵਾਲੀ ਤੋਂ ਜਦੋਂ ਗੱਲ ਕੀਤੀ, ਦੀਵਾਲੀ ਤੋਂ ਵੱਧ ਉਤਸ਼ਾਹ ਲੋਕਾਂ ਦੇ ਵਿੱਚ। ਇੰਨੇ ਕੁ ਲੰਗਰ ਲੱਗ ਰਹੇ ਨੇ ਰੂਟ ਪਲਾਨ ਦੇ ਵਿੱਚ।